ਕਦੇ ਭੁੱਲ ਕਦੇ ਪਛਤਾਵਾ, ਭਾਗ 2। ਤਾਈ: ਆ ਭਾਈ, ਆ ਕੇ ਦੇਖੋ ਇਹ ਕੁੜੀ ਨੂੰ ਕੀ ਹੋ ਗਿਆ ਏ। ਭਾਈ ਜਾਂਟਿਆ, ਦੇਖ ਤੂੰ ਵੀ ਆ ਕੇ। ਧੰਨ ਕੌਰ ਨੂੰ ਸੰਭਾਲਦੇ ਹੋਏ ਕਹਿੰਦੀ ਹੈ। ਜਾਂਟਾ: ਕੀ ਹੋਇਆ, ਕੀ ਹੋ ਗਿਆ ਇਹ ਧੰਨ ਕੁਰੇ ਤੈਨੂੰ? ਧੰਨ ਕੁਰੇ, ਓ ਧੰਨ ਕੁਰੇ, ਬੋਲ, ਬੋਲ, ਕੁਝ ਤਾਂ ਬੋਲ। ਧੰਨ ਕੌਰ ਦੇ ਮੂੰਹ ਨੂੰ ਹਲੂਣਦੇ ਹੋਏ ਕਹਿੰਦਾ ਹੈ। ਬਾਕੀ ਕੁੜੀਆਂ, ਬੰਦੇ ਤੇ ਬੱਚੀਆਂ ਵੀ ਕੋਲ ਆ ਖੜ੍ਹੀਆਂ ਨੇ, ਉਸ ਨੂੰ ਬੁਲਾਉਣ ਲੱਗਦੀਆਂ ਹਨ, ਪਰ ਧੰਨ ਕੌਰ ਟੱਸ ਤੋਂ ਮੱਸ ਨਹੀਂ ਹੁੰਦੀ। ਸਿਰਫ਼ ਅੱਖਾਂ ਗਰੇੜੀ ਸਭ ਨੂੰ ਦੇਖਦੀ ਹੈ, ਪਰ ਨਾ ਬੋਲਦੀ ਤੇ ਨਾ ਹਿਲਦੀ-ਜੁਲਦੀ। ਤਾਈ: ਦੇਖ ਭਾਈ ਕੁੜੀਏ, ਜਾਂਟਾ ਸਿਉਂ ਤੇਰੇ ਕੋਲ ਖੜ੍ਹਾ ਤੈਨੂੰ ਬੁਲਾ ਰਿਹਾ ਹੈ। ਬੋਲ ਭਾਈ, ਕੋਈ ਤਾਂ ਜਵਾਬ ਦੇ, ਕੀ ਔਰ ਆ ਤੈਨੂੰ, ਬੋਲ ਭਾਈ। ਗੇਲੋ ਤੇ ਸਿਮਰੋ ਕਹਿੰਦੀਆਂ, ਹਾਏ ਬਾਪੂ, ਬੀਬੀ ਨੂੰ ਕੀ ਹੋ ਗਿਆ ਏ, ਇਹ ਬੋਲਦੀ ਕਿਉਂ ਨਹੀਂ? ਪਰ ਧੰਨ ਕੌਰ ਲੱਕੜ ਜਿਹੀ ਬਣ ਰਹਿ ਜਾਂਦੀ ਹੈ। ਸਾਰਾ ਪਰਿਵਾਰ ਉਸਨੂੰ ਬੁਲਾਉਣ ਦੀ ਕੋਸ਼ਿਸ਼ ਕਰਕੇ ਦੇਖ ਲੈਂਦਾ ਹੈ। ਹੁਣ ਇਸ ਗੱਲ ਨੂੰ ਦੇਖ ਜਾਂਟਾ ਧੀਰੇ ਮੈਂਬਰ ਦੇ ਘਰ ਨੂੰ ਤੁਰ ਪੈਂਦਾ ਹੈ। ਗਲੀ ਦੇ ਮੋੜ ਤੋਂ ਧੀਰੇ ਮੈਂਬਰ ਦੇ ਘਰ ਮੂਹਰੇ ਹੋਏ ਇਕੱਠ ਨੂੰ ਦੇਖ ਜਾਂਟਾ ਘਬਰਾ ਜਾਂਦਾ ਹੈ ਤੇ ਭੱਜ ਕੇ ਜਾਂਦਾ ਹੈ ਤੇ ਬਾਹਰ ਖੜ੍ਹੇ ਲੋਕਾਂ ਤੋਂ ਪੁੱਛਣ ਤੋਂ ਪਤਾ ਲੱਗਦਾ ਹੈ ਕਿ ਰਾਤ ਧੀਰੇ ਮੈਂਬਰ ਦੀ ਮੌਤ ਇੱਕ ਐਕਸੀਡੈਂਟ ਵਿੱਚ ਹੋ ਗਈ ਤੇ ਉਹ ਲਾਸ਼ ਲੈ ਕੇ ਘਰ ਆ ਰਹੇ ਹਨ। ਤੇ ਜਾਂਟਾ ਇਹ ਸਭ ਸੁਣਦੇ ਹੀ ਗੋਡਿਆਂ ਭਾਰ ਬੈਠ ਜਾਂਦਾ ਹੈ ਤੇ ਉੱਚੀ-ਉੱਚੀ ਰੋਣ ਲੱਗਦਾ ਹੈ ਤੇ ਕਹਿੰਦਾ ਹੈ। ਜਾਂਟਾ ਕਹਿੰਦਾ, ਓਏ ਧੀਰਿਆ, ਓਏ ਆਹ ਕੀ ਕਰ ਗਿਆ ਏਂ? ਓਏ ਤੂੰ ਇੰਜ ਨਹੀਂ ਕਰ ਸਕਦਾ, ਤੂੰ ਮੇਰੇ ਨਾਲ ਵਾਅਦਾ ਕੀਤਾ ਪੂਰਾ ਨਹੀਂ ਕਰਿਆ ਮੈਂਬਰਾ, ਤੂੰ ਮਰ ਨਹੀਂ ਸਕਦਾ, ਤੂੰ ਮੈਨੂੰ ਮਾਰ ਗਿਆ ਏਂ ਧੀਰਿਆ। ਕਰਨੈਲ ਕਹਿੰਦਾ, ਕੀ ਹੋ ਗਿਆ ਜਾਂਟਿਆ, ਕੀ ਗੱਲ ਆ? ਕੀ ਵਾਅਦਾ ਕੀਤਾ ਸੀ ਤੇਰੇ ਨਾਲ ਧੀਰੇ ਨੇ, ਕੀ ਗੱਲ ਆ? ਜਾਂਟਾ: ਚਾਚਾ, ਮੈਂਬਰ ਵਾਕਈ ਪੂਰਾ ਹੋ ਗਿਆ ਏ, ਤੂੰ ਦੱਸ ਇਹ ਸੱਚ ਆ ਕੀ?
ਕਰਨੈਲ ਕਹਿੰਦਾ, ਹਾਂ ਭਾਈ, ਇਹ ਸੱਚ ਆ। ਸਵੇਰੇ 2-2:30 ਵਜੇ ਦੀ ਗੱਲ ਆ ਇਹ ਜੋ ਸੁਣਨ ਵਿੱਚ ਆਈ ਆ। ਪਿੰਡ ਦੇ ਕੁਝ ਬੰਦੇ ਉਹਦੀ ਲਾਸ਼ ਲੈ ਕੇ ਪਹੁੰਚਣ ਹੀ ਵਾਲੇ ਨੇ। ਬਾਕੀ ਬਹੁਤ ਮਾੜਾ ਹੋਇਆ, ਹਾਲੇ ਤਾਂ ਕੋਈ ਜਵਾਕ ਵੀ ਨਹੀਂ ਵਿਆਹਿਆ ਸੀ, ਉਮਰ ਹੀ ਕੀ ਸੀ ਅਜੇ ਇਹਦੀ। ਬਾਕੀ ਤੇਰੇ ਨਾਲ ਕੀ ਵਾਅਦਾ ਕੀਤਾ ਸੀ ਉਹਨੇ? ਜੰਟਾ ਕਹਿੰਦਾ, ਬਸ ਕੀ ਦੱਸਾਂ ਚਾਚਾ, ਯਾਰ ਸੀ ਮੇਰਾ, ਬੜੇ ਵਾਅਦੇ ਕੀਤੇ ਸੀ ਅਸੀਂ ਇੱਕ ਦੂਜੇ ਨਾਲ। ਗੱਲ ਨੂੰ ਟਾਲਦਾ ਹੋਇਆ ਕਹਿੰਦਾ ਹੈ। ਕਰਨੈਲ ਕਹਿੰਦਾ, ਅੱਛਾ ਅੱਛਾ, ਹੁੰਦਾ ਹੀ ਆ ਯਾਰ ਬੇਲੀਆਂ ਵਿੱਚ ਇਹ ਸਭ। ਜੰਟਾ ਕਹਿੰਦਾ, ਚਾਚਾ ਕੀ ਇਕੱਲਾ ਹੀ ਸੀ ਜਦੋਂ ਉਸਦਾ ਐਕਸੀਡੈਂਟ ਹੋਇਆ? ਕੋਈ ਨਾਲ ਨਹੀਂ ਸੀ ਉਹਦੇ? ਜਾਂ ਕੀ ਮਿਲਿਆ ਉਸ ਕੋਲੋਂ? ਕੀ ਕਰਨ ਚੱਲਿਆ ਸੀ ਇੰਨੀ ਰਾਤ ਨੂੰ, ਇਹ ਵੀ ਨਹੀਂ ਪਤਾ ਚੱਲਿਆ? ਕਰਨੈਲ ਕਹਿੰਦਾ, ਮਿਲਣਾ ਕੀ ਸੀ, ਸੜਕ 'ਤੇ ਕੋਈ ਗੱਡੀ ਫੇਟ ਮਾਰ ਗਈ ਸੀ ਤੇ ਸਿਰ ਦਾ ਇੱਕ ਪਾਸਾ ਤਾਂ ਜਮਾਂ ਫਿੱਸ ਗਿਆ ਸੀ, ਪਰ ਇੰਨੀ ਰਾਤ ਨੂੰ ਕੀ ਕਰਨ ਚੱਲਿਆ ਸੀ, ਉਹ ਗੱਲ ਸਮਝ ਨਹੀਂ ਆਈ। ਇਹ ਗੱਲ ਤਾਂ ਘਰਦੇ ਵੀ ਕਹਿੰਦੇ ਨੇ ਕਿ ਦੱਸ ਕੇ ਨਹੀਂ ਗਿਆ। ਜੰਟਾ ਕਹਿੰਦਾ, ਅੱਛਾ ਚਾਚਾ, ਬਹੁਤ ਮਾੜਾ ਹੋਇਆ। ਐਨੇ ਨੂੰ ਦੋ ਗੱਡੀਆਂ ਸ਼ਹਿਰ ਵਾਲੇ ਪਾਸਿਓਂ ਆਉਂਦੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਵਿੱਚ ਧੀਰੇ ਦੀ ਲਾਸ਼ ਪੋਸਟਮਾਰਟਮ ਕਰ ਲਿਆਈ ਜਾਂਦੀ ਹੈ ਤੇ ਪਿੰਡ ਦੇ ਬੁੜ੍ਹੀਆਂ ਬੰਦੇ ਉਹਨਾਂ ਦੇ ਘਰ ਨੂੰ ਆਉਣ ਲੱਗਦੇ ਹਨ ਤੇ ਘਰ ਵਿੱਚ ਚੀਕਾਂ ਤੇ ਰੋਣ ਦੀਆਂ ਆਵਾਜ਼ਾਂ ਹੋਰ ਵੱਧ ਕੇ ਆਉਣ ਲੱਗ ਜਾਂਦੀਆਂ ਹਨ। ਜੰਟਾ ਅੰਦਰ ਜਾ ਕੇ ਧੀਰੇ ਦੀ ਮੰਜੀ 'ਤੇ ਪਈ ਲਾਸ਼ ਨੂੰ ਦੇਖ ਰੋਂਦਾ ਹੋਇਆ ਅੰਦਰੋ ਅੰਦਰੀ ਆਪਣੇ ਆਪ ਨੂੰ ਕੋਸਦਾ ਹੋਇਆ ਘਰ ਨੂੰ ਤੁਰ ਪੈਂਦਾ ਹੈ ਤੇ ਸੋਚਦਾ ਹੈ ਕਿ ਹੁਣ ਤਾਂ ਮੇਰੀ ਧੀ ਦਾ ਪਤਾ ਵੀ ਨਹੀਂ ਲੱਗਣਾ ਕਿ ਉਹ ਇਸ ਦੁਨੀਆ 'ਤੇ ਹੈ ਵੀ ਜਾਂ ਉਹ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਕੇ ਇਸ ਦੁਨੀਆ ਵਿੱਚੋਂ ਚਲੀ ਗਈ ਹੈ। ਜੰਟਾ ਕਹਿੰਦਾ ਹੈ, ਓ ਸੱਚੇ ਪਾਤਸ਼ਾਹ, ਇਹ ਕੀ ਹੋ ਗਿਆ ਮੇਰੇ ਨਾਲ, ਮੈਂ ਕੀ ਕਰਾਂ? ਮੇਰੀ ਗਲਤੀ ਦੀ ਇੰਨੀ ਵੱਡੀ ਸਜ਼ਾ, ਮੈਨੂੰ ਮਾਫ਼ ਕਰ ਦੇ ਵਾਹਿਗੁਰੂ, ਮੈਨੂੰ ਪਾਪੀ ਨੂੰ ਬਖਸ਼ ਦਿਓ, ਮੈਨੂੰ ਮਾਫ਼ ਕਰ ਦੇਵੋ। ਰੋਂਦਾ ਰੋਂਦਾ ਅੰਦਰੋਂ ਅੰਦਰੀ ਗੱਲਾਂ ਕਰਦਾ ਘਰੇ ਆ ਪਹੁੰਚਦਾ ਹੈ।
ਉੱਧਰੋਂ ਦੂਜੇ ਪਾਸੇ ਉਹ ਨਵ ਜੰਮੀ ਬੱਚੀ ਸੜਕ ਦੇ ਕਿਨਾਰੇ ਪਈ ਰੋ ਰਹੀ ਹੁੰਦੀ ਹੈ, ਜਿਸ ਨੂੰ ਸੁਣ ਕੇ ਉੱਥੇ ਲੱਕੜਾਂ ਦੀ ਭਾਲ ਕਰਦੀਆਂ ਵਣਜਾਰਨਾਂ ਚਾਂਦਨੀ ਤੇ ਬਾਨੋ ਉਸ ਨੂੰ ਚੁੱਕ ਲੈਂਦੀਆਂ ਹਨ। ਚਾਂਦਨੀ ਜੋ 12 ਸਾਲਾਂ ਤੋਂ ਬੇਔਲਾਦ ਸੀ, ਉਸਨੇ ਬੱਚੀ ਨੂੰ ਇੱਕਦਮ ਚੁੱਕ ਕੇ ਆਪਣੀ ਛਾਤੀ ਨਾਲ ਲਾ ਲੈਂਦੀ ਹੈ ਤੇ ਉਸ ਨੂੰ ਚੁੰਮਣ ਲੱਗਦੀ ਹੈ। ਚਾਂਦਨੀ ਕਹਿੰਦੀ ਹੈ, ਦੇਖ ਬਾਨੋ, ਆਹ ਦੇਖ, ਰੱਬ ਨੇ ਸਾਡੀ ਸੁਣ ਲਈ। ਦੇਖ, ਇਸ ਬੱਚੀ ਨੂੰ ਮੌਲਾ ਨੇ ਮੇਰੇ ਵਾਸਤੇ ਭੇਜਿਆ ਏ। ਬਾਨੋ ਕਹਿੰਦੀ, ਹਾਂ ਹਾਂ ਚਾਂਦਨੀ, ਬਿਲਕੁਲ, ਇਹ ਤੇਰੇ ਲਈ ਭੇਜੀ ਹੈ, ਮੌਲਾ ਨੇ ਆਪ ਤੈਨੂੰ ਬਖਸ਼ੀ ਹੈ। ਚੱਲ ਜਲਦੀ ਘਰ ਨੂੰ ਚੱਲੀਏ ਇਹਨੂੰ ਲੈ ਕੇ। ਚਾਂਦਨੀ ਕਹਿੰਦੀ, ਹਾਂ ਬਾਨੋ, ਬਿਲਕੁਲ, ਚੱਲ ਚੱਲ, ਇਹਨੂੰ ਦੇਖ ਕੇ ਰਸ਼ੀਦ ਵੀ ਬਹੁਤ ਖੁਸ਼ ਹੋਵੇਗਾ। ਪਰ ਇਸ ਸੜਕ 'ਤੇ ਇੰਨੀ ਪਿਆਰੀ ਤੇ ਇੰਨੀ ਛੋਟੀ ਨੂੰ ਕੋਈ ਕਿਉਂ ਸੁੱਟ ਗਿਆ, ਇਹ ਸਮਝ ਨਹੀਂ ਆਈ। ਜੇ ਕੋਈ ਜਾਨਵਰ ਹੀ ਹੋ, ਉਹ ਮੌਲਾ ਨੂੰ ਹੀ ਰਾਖਾ ਹੈ ਸਭ ਦਾ। ਬਾਨੋ ਕਹਿੰਦੀ, ਹਾਂ ਚਾਂਦਨੀ, ਇਹ ਤਾਂ ਮਸਾਂ ਕੋਈ ਇੱਕ ਦੋ ਦਿਨਾਂ ਦੀ ਹੀ ਲੱਗਦੀ ਆ। ਚੱਲ ਉਹ ਜਾਣੇ, ਅਸਲ ਵਿੱਚ ਇਹ ਤੈਨੂੰ ਮਿਲਣੀ ਸੀ ਭੈਣ, ਇਹ ਤਾਂ ਤੇਰੀ ਹੀ ਧੀ ਆ ਹੁਣ। ਚਾਂਦਨੀ ਕਹਿੰਦੀ, ਹਾਂ ਹਾਂ, ਕਿਉਂ ਨਹੀਂ, ਮੈਂ ਹੀ ਹਾਂ ਮਾਂ ਇਹਦੀ ਤੇ ਮੇਰੀ ਪਿਆਰੀ ਜਿਹੀ ਧੀ ਹਨਾ ਧੀ ਰਾਣੀਏ। ਬੱਚੀ ਦੇ ਬੁੱਲ੍ਹਾਂ 'ਤੇ ਉਂਗਲਾਂ ਧਰਦੀ ਹੋਈ ਕਹਿੰਦੀ ਹੈ, ਇਹਦਾ ਨਾਮ ਵੀ ਅੱਜ ਤੋਂ ਬਖਸ਼ੀ ਹੀ ਆ, ਕਿਉਂਕਿ ਇਹ ਅੱਲਾਹ ਤਾਲਾ ਨੇ ਸਾਨੂੰ ਆਪ ਬਖਸ਼ੀ ਆ। ਬਖਸ਼ੀ। ਬਾਨੋ ਕਹਿੰਦੀ, ਹਾਂ, ਇਹ ਨਾਮ ਸਹੀ ਆ ਚਾਂਦਨੀ, ਅੱਜ ਤੋਂ ਇਹਦਾ ਨਾਮ ਬਖਸ਼ੀ ਹੀ ਆ। ਫਿਰ ਚੱਲ ਚੱਲ ਕੇ ਆਪਾਂ ਆਪਣੇ ਕਬੀਲੇ ਵਿੱਚ ਦਿਖਾਉਂਦੇ ਹਾਂ, ਨਾਲੇ ਸਾਰਿਆਂ ਨੂੰ ਪਤਾ ਚੱਲੇ ਕਿ ਚਾਂਦਨੀ ਹੁਣ ਬਾਂਝ ਨਹੀਂ, ਇੱਕ ਮਾਂ ਏ। ਅੱਖਾਂ ਨੂੰ ਭਰਦੀ ਹੋਈ ਕਹਿੰਦੀ ਹੈ। ਚਾਂਦਨੀ ਕਹਿੰਦੀ, ਹਾਂ ਬਾਨੋ, ਹੁਣ ਮੈਂ ਬਾਂਝ ਨਹੀਂ, ਹੁਣ ਮੈਨੂੰ ਕੋਈ ਬਾਂਝ ਨਹੀਂ ਕਹੂਗਾ, ਮੈਂ ਮਾਂ ਬਣ ਗਈ ਹਾਂ, ਮਾਂ।
ਤੇ ਖੁਸ਼ੀ-ਖੁਸ਼ੀ ਗੱਲਾਂ ਕਰਦੀਆਂ ਬੱਚੀ ਨੂੰ ਲੈ ਕੇ ਕਬੀਲੇ ਪਹੁੰਚ ਜਾਂਦੀਆਂ ਨੇ ਤੇ ਕਬੀਲੇ ਵਾਲੇ ਚਾਂਦਨੀ ਦੇ ਹੱਥ ਬੱਚੇ ਨੂੰ ਦੇਖ ਹੈਰਾਨ ਹੋ ਜਾਂਦੇ ਨੇ। ਤੇ ਰਸ਼ੀਦ, ਜੋ ਕਿ ਚਾਂਦਨੀ ਦਾ ਪਤੀ ਹੈ, ਉਹ ਅਚਾਨਕ ਚਾਂਦਨੀ ਦੇ ਹੱਥ ਚੁੱਕੇ ਬੱਚੇ ਨੂੰ ਦੇਖ ਇੱਕਦਮ ਕਹਿੰਦਾ ਹੈ, ਰਸ਼ੀਦ ਕਹਿੰਦਾ, ਚਾਂਦਨੀ, ਇਹ ਕਿਹਦਾ ਬੱਚਾ ਏ? ਤੂੰ ਇਸ ਨੂੰ ਕਿਉਂ ਚੁੱਕਿਆ ਹੈ? ਚਾਂਦਨੀ ਦੇ ਬੋਲਣ ਤੋਂ ਪਹਿਲਾਂ ਬਾਨੋ ਬੋਲ ਪੈਂਦੀ ਹੈ। ਬਾਨੋ ਕਹਿੰਦੀ, ਰਸ਼ੀਦ ਮੀਆਂ, ਇਹ ਬੱਚੀ ਤੁਹਾਡੀ ਹੈ ਤੇ ਤੁਸੀਂ ਇਸ ਦੇ ਬਾਪ ਹੋ ਤੇ ਚਾਂਦਨੀ ਇਸ ਦੀ ਮਾਂ ਹੈ, ਤਾਂ ਚੁੱਕਿਆ ਹੈ ਭੈਣ ਨੇ ਇਸ ਨੂੰ। ਤੇ ਉਹ ਸਾਰੀ ਗੱਲ ਰਸ਼ੀਦ ਨੂੰ ਦੱਸ ਦਿੰਦੀਆਂ ਹਨ ਕਿ ਕਿਸ ਤਰ੍ਹਾਂ ਬੱਚੀ ਉਹਨਾਂ ਨੂੰ ਮਿਲੀ ਤੇ ਬੱਚੀ ਦਾ ਨਾਮ ਵੀ ਅਸੀਂ ਬਖਸ਼ੀ ਰੱਖ ਲਿਆ ਹੈ। ਤੇ ਰਸ਼ੀਦ ਬਹੁਤ ਖੁਸ਼ ਹੁੰਦਾ ਹੈ, ਉਸ ਦੀਆਂ ਅੱਖਾਂ ਵਿੱਚੋਂ ਖੁਸ਼ੀ ਨਾਲ ਪਾਣੀ ਆਉਣ ਲੱਗਦਾ ਹੈ ਤੇ ਉਹ ਬਾਹਾਂ ਨੂੰ ਫੈਲਾ ਚਾਂਦਨੀ ਨੂੰ ਕਹਿੰਦਾ ਹੈ। ਰਸ਼ੀਦ ਕਹਿੰਦਾ, ਲਿਆ ਚਾਂਦਨੀ, ਮੇਰੀ ਧੀ ਰਾਣੀ ਨੂੰ ਲਿਆ, ਇਸ ਨੂੰ ਮੈਨੂੰ ਫੜਾ ਦੇ, ਮੈਂ ਵੀ ਬਾਪ ਬਣ ਗਿਆ ਹਾਂ, ਲਿਆ ਫੜਾ ਮੈਨੂੰ ਧੀ ਨੂੰ। ਚਾਂਦਨੀ ਰਸ਼ੀਦ ਨੂੰ ਬੱਚੀ ਫੜਾਉਂਦੀ ਹੋਈ, ਹਾਂਜੀ ਲਓ ਫੜੋ ਫਿਰ ਆਪਣੀ ਧੀ ਰਾਣੀ ਨੂੰ, ਜਾ ਬਖਸ਼ੀ ਆਪਣੇ ਅੱਬੂ ਕੋਲ, ਹੁਣ ਤੂੰ ਸਾਡੀ ਧੀ, ਮੈਂ ਤੇਰੀ ਅੰਮੀ ਤੇ ਰਸ਼ੀਦ ਮੀਆਂ ਤੇਰੇ ਅੱਬੂ ਆ। ਬਾਨੋ ਕਹਿੰਦੀ, ਤੇ ਮੈਂ ਤੇਰੀ ਮਾਸੀ ਆਂ ਧੀਏ, ਹੱਸਦੀ ਹੋਈ ਕਹਿੰਦੀ ਹੈ। ਚਾਂਦਨੀ ਕਹਿੰਦੀ, ਹਾਂ ਬਾਨੋ, ਇਹ ਆਪਣੇ ਸਾਰਿਆਂ ਦੀ ਧੀ ਆ, ਇਹ ਸਾਡੀ ਬਖਸ਼ੀ ਆ ਤੇ ਅੱਜ ਸਾਰਿਆਂ ਨੂੰ ਇਸ ਖੁਸ਼ੀ ਵਿੱਚ ਅਸੀਂ ਲੱਡੂ ਵੀ ਵੰਡਾਂਗੇ, ਕਿਉਂਕਿ ਠੀਕ ਕਿਹਾ ਨਾ ਬਾਨੋ? ਤੇ ਇਸ ਤਰ੍ਹਾਂ ਜਾਂਟੇ ਦੀ ਬੱਚੀ ਕਬੀਲੇ ਵਾਲਿਆਂ ਦੇ ਕੋਲ ਚਲੀ ਜਾਂਦੀ ਹੈ ਤੇ ਕਬੀਲੇ ਵਿੱਚ ਖੁਸ਼ੀ ਕਾਰਨ ਲੱਡੂ ਵੰਡੇ ਜਾਂਦੇ ਹਨ ਤੇ ਬਖਸ਼ੀ ਹੌਲੀ-ਹੌਲੀ ਵੱਡੀ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਆਪਣੀਆਂ ਨੰਨ੍ਹੀਆਂ ਸ਼ਰਾਰਤਾਂ ਤੇ ਤੋਤਲੇ ਜਿਹੇ ਬੋਲਾਂ ਨਾਲ ਸਭ ਦਾ ਮਨ ਲਗਾਈ ਰੱਖਦੀ ਹੈ। ਚਾਂਦਨੀ ਬਖਸ਼ੀ ਨੂੰ ਹੱਦੋਂ ਵੱਧ ਕੇ ਮਾਂ ਦਾ ਪਿਆਰ ਦਿੰਦੀ ਹੈ ਤੇ ਰਸ਼ੀਦ ਆਪਣੇ ਬਾਪ ਹੋਣ ਦਾ ਫਰਜ਼ ਵੀ ਬਾਖੂਬ ਨਿਭਾਉਂਦਾ ਹੈ। ਕਦੇ ਉਸ ਨੂੰ ਮੋਢੇ 'ਤੇ ਚੁੱਕ ਚੁੱਕ ਕੇ, ਕਦੇ ਪਿੱਠ 'ਤੇ ਬਿਠਾ ਉਸ ਨੂੰ ਖਿਡਾਉਂਦਾ ਹੈ। ਤੇ ਉੱਧਰ ਜਾਂਟੇ ਦੇ ਘਰ ਉਸ ਦਿਨ ਤੋਂ ਧੰਨ ਕੌਰ ਲੱਕੜ ਜਿਹੀ ਬਣ ਜਿਉਂਦੀ ਲਾਸ਼ ਬਣ ਕੇ ਰਹਿ ਜਾਂਦੀ ਹੈ।
ਸਾਰੇ ਉਸ ਬੱਚੀ ਨੂੰ ਭੁੱਲ ਜਾਂਦੇ ਹਨ, ਪਰ ਨਾ ਤਾਂ ਜਾਂਟਾ ਉਸ ਨੂੰ ਭੁੱਲਦਾ ਹੈ ਤੇ ਨਾ ਧੰਨ ਕੌਰ। ਜਾਂਟਾ ਜਿੱਥੇ ਵੀ ਦੱਸ ਪੈਂਦੀ ਹੈ, ਉਹ ਧੰਨ ਕੌਰ ਨੂੰ ਲੈ ਕੇ ਜਾਂਦਾ ਹੈ ਕਿ ਖੌਰੇ ਕਿਸੇ ਨਾ ਕਿਸੇ ਥਾਂ ਤੋਂ ਉਹ ਠੀਕ ਹੋ ਜਾਵੇ। ਬੜੀਆਂ ਥਾਵਾਂ 'ਤੇ ਸੁੱਖਾਂ ਸੁੱਖਦਾ, ਮੱਥੇ ਟੇਕਦਾ, ਪਰ ਕੋਈ ਫਰਕ ਨਹੀਂ ਪੈਂਦਾ ਤੇ ਘਰ ਦੀ ਆਰਥਿਕ ਦਸ਼ਾ ਹੋਰ ਵਿਗੜ ਜਾਂਦੀ ਹੈ। ਵਕਤ ਗੁਜ਼ਰਦੇ ਗੁਜ਼ਰਦੇ 10 ਸਾਲ ਲੰਘ ਜਾਂਦੇ ਹਨ ਤੇ ਚਾਂਦਨੀ ਆਪਣੀ ਧੀ ਬਖਸ਼ੀ ਨੂੰ ਆਪਣੇ ਨਾਲ ਲਾ ਥੋੜ੍ਹਾ ਥੋੜ੍ਹਾ ਕੰਮ ਵੀ ਸਿਖਾਉਣ ਲੱਗਦੀ ਹੈ। ਚਿਮਟੇ, ਤਵੇ, ਬਾਲਟੀਆਂ, ਬੱਠਲ ਬਣਾ ਪਿੰਡ-ਪਿੰਡ ਵਿੱਚ ਆਪਣੇ ਨਾਲ ਲੈ ਕੇ ਜਾਣਾ ਸ਼ੁਰੂ ਕਰ ਦਿੰਦੀ ਹੈ। ਇੱਕ ਵਾਰ ਚਾਂਦਨੀ ਇਸੇ ਤਰ੍ਹਾਂ ਬਖਸ਼ੀ ਨੂੰ ਨਾਲ ਲੈ ਕੇ ਜਾਂਟੇ ਦੇ ਪਿੰਡ ਚਲੀ ਜਾਂਦੀ ਹੈ ਤੇ ਪਿੰਡ ਦੀ ਗਲੀ-ਗਲੀ ਵਿੱਚ ਬਾਲਟੀਆਂ, ਬੱਠਲ, ਚਿਮਟੇ, ਤਵੇ ਬਣਾਉਣ ਦਾ ਹੋਕਾ ਦਿੰਦੀਆਂ ਨੇ ਤੇ ਚਾਂਦਨੀ ਬੂਹਾ ਖੜਕਾ ਕੇ ਕਹਿੰਦੀ ਹੈ, ਬੀਬੀ, ਕੋਈ ਚਿਮਟਾ, ਤਵਾ ਬਣਾਉਣਾ ਹੋਵੇ, ਕੋਈ ਬੱਠਲ ਬਾਲਟੀ ਨੂੰ ਥੱਲਾ ਲਵਾਉਣਾ ਹੋਵੇ। ਜਗੀਰੋ, ਨਹੀਂ ਭਾਈ, ਕੁਝ ਨਹੀਂ ਠੀਕ ਕਰਾਉਣ ਵਾਲਾ ਘਰੇ। ਚਾਂਦਨੀ ਕਹਿੰਦੀ ਅਗਲੇ ਘਰ ਬੂਹਾ ਖੜਕਾਉਂਦੀ ਹੋਈ, ਹਾਂ ਬੀਬੀ, ਕੋਈ ਚਿਮਟਾ ਤਵਾ ਬਣਾਉਣਾ, ਕੋਈ ਬੱਠਲ ਬਾਲਟੀ ਠੀਕ ਕਰਵਾਉਣਾ, ਥੱਲਾ ਲਵਾਉਣਾ ਹੋਵੇ। ਗਿਆਨ ਕੌਰ ਕਹਿੰਦੀ, ਹਾਂ ਹੈਗੀ ਆ ਬਾਲਟੀ ਥੱਲਾ ਲਵਾਉਣ ਵਾਲੀ, ਰੁਕ ਜਰਾ, ਮੈਂ ਲਿਆਉਂਦੀ ਆਂ ਚੁੱਕ ਕੇ, ਰੁਕ ਮਿੰਟ ਕੁ। ਚਾਂਦਨੀ ਕਹਿੰਦੀ, ਲੈ ਆ ਬੀਬੀ, ਖੜ੍ਹੀਆਂ ਹੀ ਆਂ, ਨਾਲੇ ਬੀਬੀ ਜੇ ਦੋ ਰੋਟੀਆਂ ਪਈਆਂ ਤਾਂ ਲਿਆ ਦੇ, ਭੁੱਖ ਬਹੁਤ ਲੱਗੀ ਆ। ਚੁੰਨੀ ਨਾਲ ਮੂੰਹ ਸਾਫ਼ ਕਰਦੀ ਹੋਈ ਕਹਿੰਦੀ ਹੈ। ਗਿਆਨ ਕੌਰ ਬਾਲਟੀ ਨੂੰ ਲਿਆ ਕੇ ਫੜਾਉਂਦੀ ਹੋਈ ਕਹਿੰਦੀ ਹੈ, ਦੇਖ ਲੈ ਭਾਈ ਕੁੜੀਏ ਹੁਣ, ਤੇ ਥੱਲਾ ਵਧੀਆ ਮੋਟਾ ਕਰ ਲਾਵੀਂ। ਚਾਂਦਨੀ ਕਹਿੰਦੀ, ਹਾਂ ਹਾਂ ਭੈਣੇ, ਵਧੀਆ ਹੀ ਲਾਵਾਂਗੀ। ਬਖਸ਼ੀ ਕਹਿੰਦੀ, ਨਾਲੇ ਜੇ ਵਧੀਆ ਨਾ ਲਾਵਾਂਗੇ ਫਿਰ ਤੂੰ ਸਾਡੇ ਕੋਲੋਂ ਅਗਲੇ ਗੇੜੇ ਕੋਈ ਕੰਮ ਕਿਵੇਂ ਕਰਵਾਏਂਗੀ ਬੀਬੀ? ਗਿਆਨ ਕੌਰ ਕਹਿੰਦੀ, ਬੜੀ ਪਿਆਰੀ ਬੱਚੀ ਆ, ਬੜਾ ਪਿਆਰਾ ਬੋਲਦੀ ਆ, ਸਿਆਣਿਆਂ ਵਾਂਗ ਗੱਲਾਂ ਕਰਦੀ ਆ ਤੇਰੀ ਧੀ। ਚਾਂਦਨੀ ਕਹਿੰਦੀ, ਧੀ ਕਿਹਦੀ ਆ ਬੇਬੇ ਫਿਰ?
ਬਖਸ਼ੀ ਕਹਿੰਦੀ, ਤੈਨੂੰ ਰੋਟੀ ਪੁੱਛਿਆ ਸੀ ਬੀਬੀ, ਹੈਗੀ ਆ? ਭੁੱਖ ਲੱਗੀ। ਗਿਆਨ ਕੌਰ ਕਹਿੰਦੀ, ਧੀਏ, ਰੋਟੀ ਤਾਂ ਹੁਣੇ ਪਕਾ ਕੇ ਖੇਤ ਭੇਜੀ ਆਂ, ਘਰ ਲਈ ਤਾਂ ਲਾਹੁਣੀ ਆ ਅਜੇ। ਰੁਕ, ਮੈਂ ਲੱਕੀ ਦਾ ਜੰਗ ਜਿਆਣੀ ਭਰ ਕੇ, ਲੱਸੀ ਦਾ ਜੰਗ ਜਿਆਣੀ ਭਰ ਕੇ ਉਹ ਪੀ ਲੈਣਾ ਤੁਸੀਂ। ਤੇ ਲੱਸੀ ਪੀ ਚਾਂਦਨੀ ਤੇ ਬਖਸ਼ੀ ਅਗਲੇ ਘਰਾਂ ਨੂੰ ਹੋਕੇ ਦਿੰਦੀਆਂ ਤੁਰ ਪੈਂਦੀਆਂ ਨੇ ਤੇ ਫਿਰ ਅਚਾਨਕ ਜੰਟੇ ਦੇ ਘਰ ਦਾ ਬੂਹਾ ਖੜਕਾ ਦਿੰਦੀਆਂ ਨੇ। ਚਾਂਦਨੀ ਕਹਿੰਦੀ, ਭਾਈ, ਕੋਈ ਚਿਮਟਾ ਤਵਾ ਬਣਾਉਣਾ ਹੋਵੇ ਜਾਂ ਬੱਠਲ ਬਾਲਟੀ ਠੀਕ ਕਰਵਾਉਣੀ ਹੋਵੇ। ਦੋ ਤਿੰਨ ਵਾਰ ਕਹਿ ਅੱਗੇ ਤੁਰਨ ਲੱਗਦੀ ਕਹਿੰਦੀ ਹੈ, ਲੱਗਦਾ ਕੋਈ ਘਰ ਨਹੀਂ ਹੈਗਾ, ਚੱਲ ਅਗਲੇ ਘਰ ਚੱਲਦੇ ਆਂ। ਬਖਸ਼ੀ ਕਹਿੰਦੀ, ਅੰਮੀ, ਆਹ ਦੇਖੋ ਮੰਜੇ ਤੇ ਕੋਈ ਪਿਆ ਏ, ਮੈਂ ਉਹਨੂੰ ਰੋਟੀ ਪੁੱਛ ਕੇ ਆਉਂਦੀ ਆਂ, ਤੁਸੀਂ ਚੱਲੋ, ਮੈਂ ਆਉਂਦੀ ਆਂ ਤੁਹਾਡੇ ਮਗਰ ਹੀ ਬਸ। ਚਾਂਦਨੀ ਅਗਲੇ ਘਰ ਨੂੰ ਤੁਰ ਪੈਂਦੀ ਹੈ ਤੇ ਬਖਸ਼ੀ ਬੂਹੇ ਨੂੰ ਧੱਕਦੀ ਅੰਦਰ ਲੰਘ ਆਉਂਦੀ ਹੈ ਤੇ ਮੰਜੇ ਕੋਲ ਜਿੱਥੇ ਧੰਨ ਕੌਰ ਪਈ ਹੁੰਦੀ ਹੈ ਉੱਥੇ ਖੜ੍ਹ ਕਹਿੰਦੀ ਹੈ। ਬਖਸ਼ੀ ਕਹਿੰਦੀ, ਬੀਬੀ, ਓ ਬੀਬੀ, ਬੋਲਦੀ ਕਿਉਂ ਨਹੀਂ? ਬੀਬੀ, ਕੀ ਗੱਲ ਹੈ ਬੀਬੀ? ਤੇ ਧੰਨ ਕੌਰ ਨੂੰ ਇੰਨੇ ਵਾਰ ਬੁਲਾਉਣ ਤੇ ਉਹ ਜਦ ਨਹੀਂ ਬੋਲਦੀ ਤਾਂ ਬਖਸ਼ੀ ਉਸ ਦੀ ਬਾਂਹ ਫੜ ਹਲੂਣਦੀ ਹੈ ਤਾਂ ਧੰਨ ਕੌਰ ਨੂੰ ਬਖਸ਼ੀ ਦੇ ਹੱਥ ਨੂੰ ਲੱਗਣ ਕਾਰਨ ਸਰੀਰ ਵਿੱਚ ਕਰੰਟ ਜਿਹਾ ਦੌੜਦਾ ਹੈ ਤੇ ਉਹ ਥੋੜ੍ਹੀ ਜਿਹੀ ਟੇਢੀ ਧੌਣ ਕਰਦੀ ਹੋਈ ਬਖਸ਼ੀ ਨੂੰ ਦੇਖਦੀ ਹੈ ਤੇ ਫਿਰ ਬਖਸ਼ੀ ਬੋਲਦੀ ਹੈ, ਕੀ ਗੱਲ ਆ ਬੀਬੀ, ਬੋਲਦੀ ਕਿਉਂ ਨਹੀਂ? ਕੀ ਗੱਲ, ਬਿਮਾਰ ਆ? ਧੰਨ ਕੌਰ ਮਨ ਵਿੱਚ ਕਹਿੰਦੀ ਹੈ ਕਿ ਕੌਣ ਆ ਇਹ ਬੱਚੀ ਜਿਸ ਦੇ ਹੱਥ ਲੱਗਣ ਨਾਲ ਮੇਰੇ ਸਰੀਰ ਵਿੱਚ ਝਰਨਾਹਟ ਜਿਹੀ ਛਿੜ ਗਈ। ਕੌਣ ਹੈ ਇਹ ਕੁੜੀ ਜਿਸ ਨੂੰ ਦੇਖ ਮੇਰੇ ਦਿਲ ਨੂੰ ਖਿੱਚ ਜਿਹੀ ਪੈ ਰਹੀ ਹੈ? ਤੇ ਫਿਰ ਧੰਨ ਕੌਰ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗਦੇ ਹਨ। ਇੰਨੇ ਨੂੰ ਬਾਹਰੋਂ ਜੰਟਾ ਆ ਜਾਂਦਾ ਹੈ ਤੇ ਧੰਨ ਕੌਰ ਦੇ ਕੋਲ ਖੜ੍ਹੀ ਬੱਚੀ ਨੂੰ ਦੇਖ ਤੇ ਧੰਨ ਕੌਰ ਨੂੰ ਧੌਣ ਹਿਲਾਉਂਦੇ ਹੋਏ ਦੇਖ ਉਹ ਹੈਰਾਨ ਹੋ ਜਾਂਦਾ ਹੈ ਤੇ ਭੱਜ ਕੇ ਉਹ ਮੰਜੇ ਤੇ ਹੱਥ ਰੱਖਦਿਆਂ ਕਹਿੰਦਾ ਹੈ, ਜੰਟਾ ਕਹਿੰਦਾ, ਧੰਨ ਕੁਰੇ, ਓ ਧੰਨ ਕੁਰੇ। ਤੇ ਫਿਰ ਬਖਸ਼ੀ ਦੇ ਸਿਰ ਤੇ ਹੱਥ ਰੱਖਦੇ ਹੋਏ, ਧੀਏ, ਕੌਣ ਆ ਤੂੰ? ਇੱਥੇ ਕਿਵੇਂ ਆਈ ਏਂ? ਦੱਸ ਧੀਏ, ਬੋਲ, ਕੌਣ ਆ ਤੂੰ?
ਬਖਸ਼ੀ ਕਹਿੰਦੀ, ਸਰਦਾਰਾ, ਮੈਂ ਤਾਂ ਇੱਥੇ ਰੋਟੀ ਪੁੱਛਣ ਆਈ ਸੀ ਤੇ ਮੈਂ ਬੀਬੀ ਨੂੰ ਮੰਜੇ ਤੇ ਪਈ ਦੇਖ ਅੰਦਰ ਆ ਗਈ। ਮੈਂ ਬੀਬੀ ਨੂੰ ਬੜੀਆਂ ਆਵਾਜ਼ਾਂ ਮਾਰੀਆਂ, ਪਰ ਇਹ ਬੋਲੀ ਨਹੀਂ। ਕੀ ਗੱਲ, ਇਹ ਬਿਮਾਰ ਆ ਸਰਦਾਰਾ? ਜੰਟਾ ਕਹਿੰਦਾ, ਹਾਂ ਧੀਏ ਹਾਂ, ਇਹ ਬਿਮਾਰ ਆ ਬਹੁਤ ਚਿਰਾਂ ਦੀ। ਪਿਛਲੇ 10 ਸਾਲਾਂ ਤੋਂ ਇਹ ਨਾ ਬੋਲਦੀ ਹੈ, ਨਾ ਹਿਲਦੀ ਜੁਲਦੀ ਹੈ, ਬਸ ਦੇਖਦੀ ਰਹਿੰਦੀ ਆ। ਪਰ ਤੇਰੇ ਪੈਰ ਘਰੇ ਪੈਣ ਨਾਲ ਅੱਜ ਇਸ ਨੇ ਧੌਣ ਵੀ ਹਿਲਾਈ ਏ ਤੇ ਇਹਨਾਂ ਖਾਮੋਸ਼ ਅੱਖਾਂ ਵਿੱਚੋਂ ਅੱਜ ਹੰਝੂ ਵੀ ਵਗਣ ਲੱਗੇ ਨੇ। ਤੂੰ ਬਹੁਤ ਕਰਮਾਂ ਵਾਲੀ ਏਂ ਧੀਏ। ਬਖਸ਼ੀ ਕਹਿੰਦੀ, ਸੱਚੀਂ ਇਹ ਇੰਨੇ ਸਾਲਾਂ ਤੋਂ ਹਿੱਲੇ ਤੱਕ ਨਹੀਂ? ਜੰਟਾ ਕਹਿੰਦਾ, ਹਾਂ ਹਾਂ ਧੀਏ, ਇਹ 10 ਸਾਲਾਂ ਤੋਂ ਇੱਕ ਲੱਕੜ ਵਾਂਗ ਪਈ ਐ। ਧੀਏ, ਤੂੰ ਇਹਨੂੰ ਇੱਕ ਵਾਰ ਫੇਰ ਬੁਲਾ ਕੇ ਦੇਖ, ਸ਼ਾਇਦ ਇਹ ਬੋਲ ਵੀ ਪਵੇ ਤੇਰੇ ਕਹਿਣ ਤੇ, ਤੇਰੀ ਆਵਾਜ਼ ਸੁਣ ਕੇ। ਬਖਸ਼ੀ ਕਹਿੰਦੀ, ਹਾਂ ਹਾਂ, ਮੈਂ ਬੁਲਾ ਕੇ ਦੇਖਦੀ ਹਾਂ, ਜੇ ਕਿਤੇ ਬੋਲ ਹੀ ਪਏ। ਬੀਬੀ, ਬੀਬੀ, ਬੋਲ ਬੀਬੀ, ਇੱਕ ਵਾਰ ਬੋਲ ਬੀਬੀ, ਵੇਖ ਤੈਨੂੰ ਬਖਸ਼ੀ ਬੁਲਾ ਰਹੀ ਹੈ। ਇੰਨੇ ਨੂੰ ਚਾਂਦਨੀ ਵੀ ਬਖਸ਼ੀ ਦੇ ਮਗਰ ਹੀ ਜੰਟੇ ਦੇ ਘਰ ਆ ਜਾਂਦੀ ਹੈ ਤੇ ਬਖਸ਼ੀ ਨੂੰ ਦੇਖਦੀ ਹੋਈ ਆਵਾਜ਼ ਦਿੰਦੀ ਹੈ। ਚਾਂਦਨੀ ਕਹਿੰਦੀ, ਬਖਸ਼ੀ ਧੀਏ, ਕਿੱਥੇ ਰੁੱਝ ਗਈ ਸੀ? ਮੈਂ ਉਡੀਕ ਉਡੀਕ ਕੇ ਆਈ ਆਂ ਤੈਨੂੰ ਦੇਖਣ। ਬਖਸ਼ੀ ਕਹਿੰਦੀ, ਅੰਮਾ ਦੇਖੋ, ਇਹ ਬੀਬੀ ਜੀ ਕਿੰਨੇ ਸਾਲਾਂ ਤੋਂ ਬੋਲਦੇ ਚਾਲਦੇ ਨਹੀਂ, ਬਹੁਤ ਬਿਮਾਰ ਨੇ ਇਹ, ਪਰ ਮੇਰੇ ਹੱਥ ਨਾਲ ਥੋੜ੍ਹਾ ਜਿਹਾ ਹਿੱਲੇ ਨੇ ਤੇ ਅੱਖਾਂ ਵਿੱਚ ਪਾਣੀ ਵੀ ਆ ਰਿਹਾ ਇਹਨਾਂ ਦੇ। ਜੰਟਾ ਕਹਿੰਦਾ, ਆ ਆ ਭੈਣੇ, ਅੱਛਾ ਤਾਂ ਇਹ ਤੇਰੀ ਧੀ ਏ, ਬਹੁਤ ਪਿਆਰੀ ਆ। ਚਾਂਦਨੀ ਕਹਿੰਦੀ, ਹਾਂ, ਮੇਰੀ ਹੀ ਧੀ ਆ ਇਹ ਸਰਦਾਰਾ। ਕੀ ਹੋਇਆ ਭੈਣ ਨੂੰ? ਜੰਟਾ ਕਹਿੰਦਾ, ਕੀ ਦੱਸਾਂ ਭੈਣੇ, ਬੜੀ ਦਰਦ ਭਰੀ ਕਹਾਣੀ ਆ ਸਾਡੀ। ਚਾਂਦਨੀ ਕਹਿੰਦੀ, ਪਰ ਕੀ ਹੋਇਆ ਇਹਨੂੰ, ਗੱਲ ਹੋਈ ਸੀ ਭੈਣ ਕੋਈ? ਜੰਟਾ ਕਹਿੰਦਾ, ਬਸ ਸਾਡੀ ਕਿਸਮਤ ਵਿੱਚ ਹੀ ਇਹ ਲਿਖਿਆ ਸੀ ਸ਼ਾਇਦ। ਇਹ ਤਾਂ 10 ਸਾਲਾਂ ਤੋਂ ਲੱਕੜ ਬਣ ਕੇ ਇਸੇ ਤਰ੍ਹਾਂ ਪਈ ਆ। ਬੜੇ ਮੜ੍ਹੀਆਂ ਮਸੀਤਾਂ ਤੇ ਮੱਥੇ ਰਗੜੇ, ਬੜੀਆਂ ਸੁੱਖਾਂ ਸੁੱਖੀਆਂ, ਪਰ ਇਹਨੂੰ ਫਰਕ ਨਹੀਂ ਪਿਆ। ਚਾਂਦਨੀ ਕਹਿੰਦੀ, ਅੱਛਾ ਸਰਦਾਰਾ। ਜੰਟਾ ਕਹਿੰਦਾ, ਹੋਰ ਭੈਣੇ ਕੀ ਦੱਸਾਂ, ਪਰ ਤੇਰੀ ਇਹ ਧੀ ਬਹੁਤ ਕਰਮਾਂ ਵਾਲੀ ਏ। ਇਹਦੇ ਘਰ ਵਿੱਚ ਪੈਰ ਪਾਉਣ ਨਾਲ ਇਸ ਘਰ ਵਿੱਚ ਥੋੜ੍ਹੀ ਆਸ ਜਾਗੀ ਆ। ਇਸ ਦੇ ਹੱਥ ਲਾਉਣ ਨਾਲ ਇਹਨੇ ਥੋੜ੍ਹੀ ਧੌਣ ਮੋੜੀ ਆ।
ਤੇ ਦੇਖ ਅੱਖਾਂ ਵੀ ਡੁੱਲ੍ਹ ਰਹੀਆਂ ਇਹਦੀਆਂ, ਸੱਚੀਂ ਬਹੁਤ ਕਰਮਾਂ ਵਾਲੀ ਏ ਇਹ ਤੇਰੀ ਧੀ। ਚਾਂਦਨੀ ਕਹਿੰਦੀ, ਇਹ ਤਾਂ ਹੈ ਹੀ ਕਰਮਾਂ ਵਾਲੀ ਸਰਦਾਰਾ, ਮੇਰੇ ਲਈ ਤਾਂ ਮੇਰੀ ਧੀ ਅੱਲਾ ਤਾਲਾ ਦਾ ਬਖਸ਼ਿਆ ਤੋਹਫ਼ਾ ਏ, ਨਜ਼ਰ ਨਾ ਲੱਗ ਜਾਵੇ ਮੇਰੀ ਧੀ ਨੂੰ। ਜੰਟਾ ਕਹਿੰਦਾ, ਨਾਮ ਵੀ ਬੜਾ ਸੋਹਣਾ ਰੱਖਿਆ ਏ ਬਖਸ਼ੀ, ਬਹੁਤ ਸੋਹਣਾ, ਇਸ ਦੀ ਤਰ੍ਹਾਂ ਹੀ। ਚਾਂਦਨੀ ਕਹਿੰਦੀ, ਇਹ ਨਾਂ ਤਾਂ। ਚਾਂਦਨੀ ਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਧੰਨ ਕੌਰ ਮੂੰਹ ਨੂੰ ਖੋਲ੍ਹਦੀ ਹੈ ਤੇ ਬੋਲਣ ਦੀ ਕੋਸ਼ਿਸ਼ ਕਰਦੀ ਹੈ ਤੇ ਸਾਰਿਆਂ ਦਾ ਧਿਆਨ ਧੰਨ ਕੌਰ ਵੱਲ ਹੋ ਜਾਂਦਾ ਹੈ ਤੇ ਬਖਸ਼ੀ ਉਸ ਨੂੰ ਦੇਖ ਖੁਸ਼ ਹੁੰਦੇ ਹੋਏ ਕਹਿੰਦੀ ਹੈ। ਬਖਸ਼ੀ ਕਹਿੰਦੀ, ਹਾਂ ਹਾਂ ਬੀਬੀ ਬੋਲ, ਬੋਲ ਬੀਬੀ, ਕੀ ਬੋਲਣਾ ਐ ਤੂੰ, ਬੋਲ। ਜੰਟਾ ਕਹਿੰਦਾ, ਸ਼ਾਬਾਸ਼ ਧੀਏ, ਬੁਲਾ ਬੁਲਾ ਇਹਨੂੰ, ਬੋਲ ਭਾਈ ਧੰਨ ਕੁਰੇ, ਤੇਰੀ ਆਵਾਜ਼ ਸੁਣਨ ਨੂੰ ਮੇਰੇ ਕੰਨ ਤਰਸ ਗਏ ਨੇ, ਬੋਲ ਕੁਝ ਤਾਂ ਬੋਲ। ਅੱਖਾਂ ਵਿੱਚ ਹੰਝੂ ਕੇਰਦਾ ਹੋਇਆ ਉਸਦੇ ਚਿਹਰੇ ਨੂੰ ਹਲੂਣਦਾ ਹੋਇਆ ਕਹਿੰਦਾ ਹੈ। ਬਖਸ਼ੀ ਕਹਿੰਦੀ, ਬੋਲ ਬੀਬੀ, ਵੇਖ ਸਰਦਾਰ ਜੀ ਤੇਰੀ ਆਵਾਜ਼ ਸੁਣਨ ਨੂੰ ਤਰਸ ਰਹੇ ਨੇ। ਚਾਂਦਨੀ ਕਹਿੰਦੀ, ਬੋਲ ਭੈਣ ਬੋਲ, ਕੀ ਕਹਿਣਾ ਏ, ਬੋਲ। ਧੰਨ ਕੌਰ ਕਹਿੰਦੀ ਕੰਬਦੀ ਹੋਈ ਆਵਾਜ਼ ਤੇ ਸਿਰ ਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕਰਦੀ ਹੋਈ, ਮੈਂ, ਮੇਰੀ, ਮੇਰੀ। ਜੰਟਾ ਕਹਿੰਦਾ, ਹਾਂ ਹਾਂ, ਮੇਰੀ ਕੀ? ਬਖਸ਼ੀ ਕਹਿੰਦੀ, ਹਾਂ ਬੀਬੀ ਬੋਲ, ਕੀ ਮੇਰੀ? ਧੰਨ ਕੌਰ, ਮੈਂ, ਮੇਰੀ ਧੀ, ਮੇਰੀ ਧੀ ਕਿੱਥੇ ਆ? ਚਾਂਦਨੀ ਕਹਿੰਦੀ, ਧੀ? ਕਿਹੜੀ ਧੀ ਸਰਦਾਰਾ, ਕਿਹੜੀ ਧੀ ਦੀ ਗੱਲ ਕਰਦੀ ਆ ਭੈਣ, ਹੈਂ, ਕਿਹੜੀ ਧੀ ਬਾਰੇ ਪੁੱਛ ਰਹੀ ਆ ਇਹ? ਜੰਟਾ ਕਹਿੰਦਾ, ਹਾਂ ਧੰਨ ਕੁਰੇ, ਹਾਂ, ਤੇਰੀ ਧੀ ਆਵੇਗੀ, ਆਪਾਂ ਲੱਭਾਂਗੇ ਆਪਣੀ ਧੀ ਨੂੰ, ਤੂੰ ਚਿੰਤਾ ਨਾ ਕਰ, ਤੂੰ ਠੀਕ ਹੋ ਜਾ ਬਸ। ਧੰਨ ਕੌਰ, ਮੇਰੀ ਧੀ, ਮੇਰੀ ਧੀ, ਮੈਨੂੰ ਦੇ ਦੇਵੋ ਮੇਰੀ ਧੀ ਨੂੰ। ਤੇ ਇਹ ਬੋਲਦੀ ਬੋਲਦੀ ਧੰਨ ਕੌਰ ਫਿਰ ਬੇਹੋਸ਼ ਹੋ ਜਾਂਦੀ ਹੈ। ਜੰਟਾ ਕਹਿੰਦਾ, ਬੋਲ ਬੋਲ ਧੰਨ ਕੁਰੇ, ਓ ਧੰਨ ਕੁਰੇ, ਬੋਲ ਧੰਨ ਕੁਰੇ ਬੋਲ। ਉੱਚੀ ਉੱਚੀ ਰੋਣ ਲੱਗ ਪੈਂਦਾ ਹੈ ਉਹ।
ਚਾਂਦਨੀ ਕਹਿੰਦੀ, ਸਰਦਾਰਾ ਸਬਰ ਕਰ, ਸਭ ਠੀਕ ਹੋ ਜੂਗਾ, ਇਹ ਦੁਬਾਰਾ ਉੱਠ ਕੇ ਬੋਲੂਗੀ, ਤੂੰ ਹੌਸਲਾ ਰੱਖ, ਰੋ ਨਾ। ਬਖਸ਼ੀ ਕਹਿੰਦੀ, ਹਾਂ ਸਰਦਾਰ ਜੀ, ਇਹ ਬੀਬੀ ਜ਼ਰੂਰ ਬੋਲੂਗੀ, ਇਹ ਹੁਣ ਠੀਕ ਹੋ ਗਈ ਆ, ਤੂੰ ਰੋ ਨਾ। ਜੰਟਾ ਕਹਿੰਦਾ, ਆ ਮੇਰੀ ਧੀ ਰਾਣੀ, ਬੋਲ ਕੀ ਖਾਣਾ ਏ ਤੂੰ, ਦੱਸ ਕੀ ਚਾਹੀਦਾ ਏ ਤੈਨੂੰ? ਆਪਣੇ ਹੱਥਾਂ ਨਾਲ ਆਪਣੀਆਂ ਅੱਖਾਂ ਨੂੰ ਪੂੰਝਦਾ ਹੋਇਆ ਕਹਿੰਦਾ ਹੈ। ਬਖਸ਼ੀ ਕਹਿੰਦੀ, ਬਸ ਭੁੱਖ ਲੱਗੀ ਸੀ ਸਰਦਾਰ ਜੀ, ਰੋਟੀ ਦੇ ਦੇਵੋ। ਜੰਟਾ ਕਹਿੰਦਾ, ਹਾਂ ਹਾਂ, ਰੋਟੀ ਦੀ ਕਿਹੜੀ ਗੱਲ ਆ ਧੀ ਰਾਣੀਏ, ਚੱਲ ਤੈਨੂੰ ਰੋਟੀ ਲਿਆ ਕੇ ਦਿੰਦਾ ਹਾਂ, ਆ ਜਾ ਆ ਜਾ ਮੇਰੀ ਧੀ। ਰਸੋਈ ਵੱਲ ਨੂੰ ਤੁਰਦੇ ਹੋਏ ਬਖਸ਼ੀ ਨੂੰ ਹੱਥ ਨਾਲ ਇਸ਼ਾਰਾ ਕਰਦਾ ਹੋਇਆ ਕਹਿੰਦਾ ਹੈ। ਤੇ ਫਿਰ ਜੰਟਾ ਰਸੋਈ ਵਿੱਚੋਂ ਲਿਆ ਬਖਸ਼ੀ ਨੂੰ 6-7 ਰੋਟੀਆਂ ਤੇ ਕੌਲੀ ਵਿੱਚ ਸਬਜ਼ੀ ਤੇ ਉੱਪਰ ਮੱਖਣੀ ਰੱਖ ਕੇ ਲਿਆ ਦਿੰਦਾ ਹੈ ਤੇ ਕਹਿੰਦਾ ਹੈ, ਜੰਟਾ, ਹੋਰ ਕੀ ਚਾਹੀਦਾ ਦੱਸ ਧੀ ਰਾਣੀਏ, ਬੋਲ। ਬਖਸ਼ੀ ਕਹਿੰਦੀ, ਹੋਰ ਤਾਂ ਕੁਝ ਨਹੀਂ ਚਾਹੀਦਾ, ਬਸ ਰੋਟੀ ਹੀ ਖਾਣੀ ਸੀ। ਚਾਂਦਨੀ ਕਹਿੰਦੀ, ਨਾ ਨਾ ਸਰਦਾਰਾ, ਹੋਰ ਕੁਝ ਨਹੀਂ ਚਾਹੀਦਾ, ਬਸ ਤੂੰ ਭੈਣ ਦਾ ਧਿਆਨ ਰੱਖ, ਅਸੀਂ ਕੱਲ੍ਹ ਨੂੰ ਵੀ ਆਵਾਂਗੇ ਪਤਾ ਲੈਣ ਭੈਣ ਦਾ, ਫਿਕਰ ਨਾ ਕਰ, ਸਭ ਠੀਕ ਹੋ ਜਾਵੇਗਾ। ਬਖਸ਼ੀ ਹੱਥੋਂ ਰੋਟੀਆਂ ਨੂੰ ਫੜ ਸਬਜ਼ੀ ਦੀ ਕੌਲੀ ਤੇ ਮੱਖਣੀ ਨੂੰ ਰੋਟੀਆਂ ਉੱਤੇ ਉਲਟਾਉਂਦੀ ਹੋਈ ਕਹਿੰਦੀ ਹੈ। ਤੇ ਫਿਰ ਚਾਂਦਨੀ ਬਖਸ਼ੀ ਦੀ ਬਾਂਹ ਫੜ ਆਪਣੇ ਨਾਲ ਲੈ ਤੁਰਦੀ ਹੈ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਕਰ ਦਿਓ, ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।